SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ। ਕਹਿੰਦੇ ਕਿ ਉਹਨਾਂ ਨੂੰ ਮਿਲਣ ਗਏ ਜਿਹੜੇ ਕਿਸਾਨ ਸੀ, ਉਹਨਾਂ ਦੇ ਨਾਲ ਪੁਲਿਸ ਦੀ ਬਹੁਤ ਬਹਿਸ ਹੋਈ ਹੈ ਤੇ ਹਿਰਾਸਤ 'ਚ ਵੀ ਲਏ ਨੇ ਕਿਸਾਨ।
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਆਪਾਂ ਜਾਣਦੇ ਜੀ ਕਿ ਇਸ ਵੇਲੇ ਉਹ ਡੀਐਮਸੀ ਦੇ ਵਿੱਚ ਦਾਖਲ ਆ, ਪੁਲਿਸ ਦੇ ਪਹਿਰੇ ਦੇ ਵਿੱਚ ਆ, ਪੁਲਿਸ ਉਹਨਾਂ ਦੇ ਨਾਲ ਕਿਸੇ ਨੂੰ ਮਿਲਣ ਨਹੀਂ ਦੇ ਰਹੀ ਤੇ ਜੇਕਰ ਕੋਈ ਮਿਲਣ ਜਾਂਦਾ ਤਾਂ ਉਸ ਤੋਂ ਬਾਅਦ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਜਾਂ ਕੱਲ੍ਹ ਜਿਵੇਂ ਝੜਪਾਂ ਹੋਈਆਂ ਤੇ ਉੱਥੇ ਝੜਪਾਂ ਹੋ ਜਾਂਦੀਆਂ ਆ। ਮੇਰੇ ਮੂਹਰੇ ਅਖਬਾਰਾਂ ਪਈਆਂ, ਇਹ ਸਾਰਾ ਕੁਝ ਬਿਆਨ ਕਰ ਦਿੰਦੀਆਂ ਵੀ ਕੱਲ੍ਹ ਹੋਇਆ ਕੀ ਕੀ ਆ। ਅਸਲ ਦੇ ਵਿੱਚ ਕੱਲ੍ਹ ਡੱਲੇਵਾਲ ਨੂੰ ਮਿਲਣ ਵਾਸਤੇ ਗਏ ਸੀਗੇ ਕਿਸਾਨ ਤੇ ਪੁਲਿਸ ਦੇ ਨਾਲ ਇਹਨਾਂ ਆਗੂਆਂ ਦਾ, ਕਿਸਾਨ ਆਗੂਆਂ ਦਾ ਜ਼ਬਰਦਸਤ ਜਿਹੜਾ ਉਹ ਤਕਰਾਰ ਹੋ ਗਿਆ ਤੇ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਤੇ ਪੁਲਿਸ ਨੇ ਬਾਅਦ ਦੁਪਹਿਰ ਇਹਨਾਂ ਨੂੰ ਰਿਹਾ ਕੀਤਾ ਤੇ ਡੱਲੇਵਾਲ ਦਾ ਹਸਪਤਾਲ ਦੇ ਵਿੱਚ ਹੀ ਮਰਨ ਵਰਤ ਜਾਰੀ ਆ। ਇਹ ਕਿਸਾਨ ਆਗੂ ਭੋਜਰਾਜ ਨੇ ਗੱਲ ਕਹੀ ਆ। ਤੇ ਅਗਲੀ ਗੱਲ ਇਹ ਆ ਕਿ ਪਹਿਲੀ ਤਰੀਕ ਨੂੰ Punjab ਦੇ ਮੁੱਖ ਮੰਤਰੀ ਦੀ ਕੋਠੀ ਦੇ ਘਿਰਾਓ ਦਾ ਐਲਾਨ ਕੀਤਾ ਕਿਸਾਨਾਂ ਨੇ। ਉਹਨਾਂ ਨੇ ਇਹ ਗੱਲ ਆਖੀ ਹੈ ਵੀ ਜਿਸ ਤਰੀਕੇ ਦੇ ਹਾਲਾਤ ਬਣੇ ਆ, ਜੋ ਜੋ ਕੁਝ ਪ੍ਰਸਥਿਤੀਆਂ ਬਣੀਆਂ ਹੋਈਆਂ, ਉਹ ਕਹਿੰਦੇ ਵੀ ਬਹੁਤ ਚਿੰਤਾ ਦੀ ਗੱਲ ਹੈਗੀ ਆ, ਕਿਉਂਕਿ ਕਿਸਾਨ ਜਾਣਬੁੱਝ ਕੇ ਨਹੀਂ ਬੈਠੇ, ਕਿਸਾਨਾਂ ਨੂੰ ਬਹਿਣ ਲਈ ਦਸ ਮਹੀਨੇ ਤੋਂ ਮਜਬੂਰ ਕੀਤਾ ਗਿਆ। ਜੇ ਅੱਜ ਡੱਲੇਵਾਲ ਦੀ ਸਿਹਤ ਦਾ ਤੁਹਾਨੂੰ ਖਿਆਲ ਆਇਆ ਵੀ ਭਾਈ ਡੱਲੇਵਾਲ ਦੀ ਸਿਹਤ ਨੂੰ ਆਹ ਕੁਝ ਨਾ ਹੋ ਜੇ, ਆਹ ਕੁਝ ਨਾ ਹੋ ਜੇ, ਆਹ ਕੁਝ ਨਾ ਹੋ ਜੇ, ਤੇ ਅਸੀਂ ਭਾਈ ਤਾਂ ਚੱਕਿਆ ਹੈਗਾ, ਤੇ ਫਿਰ ਤੁਹਾਨੂੰ ਦਸ ਮਹੀਨੇ ਤੋਂ ਬੈਠੇ ਅਸੀਂ ਕਿਉਂ ਨਹੀਂ ਦਿਖਾਈ ਦਿੱਤੇ? ਕਿੰਨੇ ਕਿਸਾਨ ਹੁਣ ਤੱਕ ਜਹਾਨੋਂ ਤੁਰ ਗਏ, ਕਿੰਨੇ ਕਿਸਾਨ ਬਿਮਾਰ ਹੋਏ ਆ, ਤੁਸੀਂ ਮਸਲੇ ਦਾ ਹੱਲ ਕਿਉਂ ਨਾ ਕੀਤਾ ਜਾਂ ਕਰਵਾਇਆ? ਅੱਜ ਤੁਸੀਂ ਸਿਰਫ ਤੇ ਸਿਰਫ ਇਸ ਗੱਲ ਕਰਕੇ ਕਿਸਾਨਾਂ ਦੇ ਮਰਨ ਵਰਤ ਦੇ ਖਿਲਾਫ ਹੋਏ ਆ ਵੀ ਜੇ ਕਿਤੇ ਕਿਸਾਨਾਂ ਦੀ ਮੌਤ ਹੋ ਗਈ ਇੱਥੇ ਇੱਕ ਦੋਵਾਂ ਦੀ ਭੁੱਖ ਹੜਤਾਲ ਦੇ ਕਰਕੇ, ਤਾਂ ਭਾਈ ਕਿਤੇ ਇਹ ਨਾ ਹੋਵੇ ਵੀ ਭਾਈ Punjab ਦੇ ਵਿੱਚ ਮਾਹੌਲ ਖਰਾਬ ਹੋ ਜੇ। ਸੋ ਇਸ ਕਰਕੇ ਭਾਈ ਹੁਣ ਪਤਾ ਲੱਗਾ ਵੀ Punjab ਦੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦੀਆਂ ਤਿਆਰੀਆਂ ਚੱਲ ਪਈਆਂ। ਪਹਿਲੀ ਨੂੰ ਤੇ ਦੋ ਨੂੰ ਇਹ ਘਿਰਾਓ ਕੀਤਾ ਜਾਣਾ। ਮਤਲਬ ਇਹ ਜੀ ਕਿ ਕਿਸਾਨ ਇਸ ਵੇਲੇ ਸੰਘਰਸ਼ ਦੇ ਰਾਹ ਦੇ ਉੱਤੇ ਆ। ਖਨੌਰੀ ਬਾਰਡਰ ਦੇ ਉੱਤੇ ਵੀ ਕਿਸਾਨ ਇਸ ਵੇਲੇ ਬੈਠੇ ਆ। ਉਹਨਾਂ ਨੇ ਕਿਹਾ ਜੀ ਅਸੀਂ ਸਰਕਾਰ ਦੀ ਇੱਟ ਨਾਲ ਇੱਟ ਖੜਕਾ ਕੇ ਛੱਡਾਂਗੇ। ਸੋ ਇਸ ਤਰੀਕੇ ਦੇ ਨਾਲ ਇਸ ਵੇਲੇ ਦੇ ਵੇਰਵੇ ਸਾਹਮਣੇ ਆਏ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਕਿਸਾਨਾਂ ਨੂੰ ਟਿੱਚ ਜਾਣਦੀ ਸੀ ਸਰਕਾਰ ਪਹਿਲਾਂ ਵੀ, ਕਿਸਾਨਾਂ ਨੂੰ ਟਿੱਚ ਜਾਣਦੀ ਸਰਕਾਰ ਅੱਜ ਵੀ। ਨਾ ਸਰਕਾਰ ਦੀ ਪਹਿਲ ਦੇ ਵਿੱਚ ਕਿਸਾਨ ਪਹਿਲਾਂ ਸੀ, ਨਾ ਕਿਸਾਨ ਦੀ ਸਰਕਾਰ ਦੀ ਪਹਿਲ ਦੇ ਵਿੱਚ ਕਿਸਾਨ ਅੱਜ ਆ। ਕਿਸਾਨ ਪਹਿਲਾਂ ਵੀ ਵਿਚਾਰੇ ਵਿਰਵਰ ਕਰਦੇ ਸੀ, ਕਿਸਾਨ ਅੱਜ ਵੀ ਵਿਚਾਰੇ ਵਿਰਵਰ ਕਰਦੇ ਆ। ਸੁਣਨ ਵਾਲਾ ਕੋਈ ਨਹੀਂਗਾ, ਰਾਇ ਤੇ ਸਲਾਹ ਦੇਣ ਵਾਲੇ ਤੇ ਲਾਂਭੇ ਦੇਣ ਵਾਲੇ ਛੱਤੀ ਸੌ ਆ। ਸੋ ਵੇਹਨੇ ਭਾਈ ਕੀ ਬਣਦਾ। ਪਰ ਇਸ ਵੇਲੇ ਡੱਲੇਵਾਲ ਨੂੰ ਮਿਲਣ ਵਾਸਤੇ ਕੋਈ ਵੀ ਨਹੀਂ ਅੱਗੇ ਜਾ ਸਕਦਾ, ਕਿਉਂਕਿ ਥ੍ਰੀ ਲੇਅਰ ਸਿਕਿਉਰਿਟੀ ਹੈ ਜਿਹੜੀ ਉਹ ਡੀਐਮਸੀ ਦੇ ਵਿੱਚ ਜਾਰੀ ਕੀਤੀ ਗਈ ਆ। ਜੇਕਰ ਕੋਈ ਪੰਜਾਹ ਮੀਟਰ ਪਿਛਾਂਹ ਤੋਂ ਹੀ ਤੇ ਸਾਰਾ ਕੁਝ ਚੱਲ ਪੈਂਦਾ ਵੀ ਸਿਕਿਉਰਿਟੀ ਚੈੱਕ ਦਾ ਕੰਮ ਚੱਲ ਪੈਂਦਾ। ਇਹ ਵੀ ਪਤਾ ਲੱਗਾ ਵੀ ਜਿਹੜੇ ਵਾਰਡ ਦੇ ਵਿੱਚ ਡੱਲੇਵਾਲ ਨੂੰ ਰੱਖਿਆ ਗਿਆ, ਉਸ ਵਾਰਡ ਦੇ ਵਿੱਚ ਬਾਕੀ ਲੋਕ ਵੀ ਪਰੇਸ਼ਾਨ ਆ, ਕਿਉਂਕਿ ਦੇਖੋ ਜੇ ਪੁਲਿਸ ਦਾ ਪਹਿਰਾ ਹੋਊਗਾ, ਉੱਥੇ ਕੋਈ ਚੈਕਿੰਗ ਹੋਊਗੀ, ਗਾਂਹ ਜਾਣ ਨਾ ਦੇਣਗੇ। ਕਿਸੇ ਮਰੀਜ਼ ਦੇ ਪਰਿਵਾਰ ਨੇ ਮਿਲਣਾ ਹੋਊਗਾ, ਕਿਸੇ ਨੇ ਕੋਈ ਦਵਾਈ ਬੂਟੀ ਲਿਆ ਕੇ ਬਾਹਰੋਂ ਤੇ ਅੰਦਰ ਫੜਾਉਣੀ ਹੋਊਗੀ। ਸੋ ਇਸ ਤਰੀਕੇ ਦੀਆਂ ਦਿੱਕਤਾਂ ਵੀ ਆ ਰਹੀਆਂ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਨਵਜੋਤ ਸਿੰਘ ਸਿੱਧੂ ਹੋਰਾਂ ਨਾਲ ਜੁੜਿਆ ਹੋਇਆ ਵਿਵਾਦ ਜਿਹੜਾ ਉਹ ਘਟਣ ਦਾ ਨਾਂ ਹੀ ਨਹੀਂ ਲੈ ਰਿਹਾ ਜੀ। ਇਹ ਨੁਸਖਿਆਂ ਦਾ ਵਿਵਾਦ ਕਹਿੰਦੇ ਹੋਰ ਜ਼ਿਆਦਾ ਵੱਧ ਗਿਆ।
ਹਾਂ, ਅਸਲ ਦੇ ਵਿੱਚ ਨਾ ਹਰਮਨ ਜੀ ਗੱਲ ਇਹ ਵੀ ਨਵਜੋਤ ਸਿੰਘ ਸਿੱਧੂ ਵਾਲਾ ਮੁੱਦਾ ਇੰਨਾ ਵੱਡਾ ਹੈ ਨਹੀਂ ਸੀ ਜਿੰਨਾ ਵੱਡਾ ਬਣਾ ਦਿੱਤਾ ਗਿਆ। ਮੈਂ ਕੱਲ੍ਹ ਵੀ ਗੱਲ ਕਹੀ ਸੀ, ਪਰਸੋਂ ਵੀ ਗੱਲ ਕਹੀ ਸੀ ਕਿ ਸਿੱਧੂ ਨੇ ਕਿਹੜਾ ਕੋਈ ਗੁਨਾਹ ਕਰਤਾ। ਮੈਂ ਕੋਈ ਸਿੱਧੂ ਦੀ ਤਰਫਦਾਰੀ ਕਰਨ ਵਾਸਤੇ ਨਹੀਂ ਪੈਦਾ ਹੋਇਆ, ਪਰ ਜੋ ਗਲਤ ਗੱਲ ਆ ਉਹ ਤਾਂ ਗਲਤ ਹੀ ਹੈ ਨਾ। ਸਿੱਧੂ ਨੇ ਕੀ ਆਖਿਆ ਜੀ ਕਿ ਮੈਂ ਆਪਣੀ ਘਰਵਾਲੀ ਦੇ ਵਾਸਤੇ ਡਾਈਟ ਪਲਾਨ ਤਿਆਰ ਕੀਤਾ, ਅਸੀਂ ਭਾਈ ਦੇਸੀ ਨੁਸਖੇ ਅਪਣਾਏ, ਅਸੀਂ ਜੀ ਪੱਤੀਆਂ ਖਵਾਈਆਂ ਨਿੰਮ ਦੀਆਂ, ਪੂਦਨੇ ਦੀਆਂ, ਤੁਲਸੀ ਦੀਆਂ, ਅਸੀਂ ਭਾਈ ਸੁਹਾਂਜਣਾ ਦੇ ਬੂਟੇ ਦੇ ਦੀ ਜਿਹੜੀ ਵਰਤੋਂ ਕੀਤੀ, ਅਸੀਂ ਭਾਈ ਉਹਨਾਂ ਨੂੰ ਗਰਮ ਪਾਣੀ ਦਿੱਤਾ, ਨਿੰਬੂ ਪਾਣੀ ਦਿੱਤਾ ਤੇ ਦਾਲਚੀਨੀ ਦਿੱਤੀ ਤੇ ਕੱਚੀ ਹਲਦੀ ਦਿੱਤੀ, ਅਸੀਂ ਭਾਈ ਖੰਡ, ਮੈਦਾ, ਚੌਲ ਤੇ ਦੁੱਧ ਬੰਦ ਕਰਤਾ। ਇਹਦੇ ਵਿੱਚ ਮਾੜੀ ਗੱਲ ਕੀ ਆ? ਮੈਂ ਕੱਲ੍ਹ ਵੀ ਇਹ ਬੇਨਤੀ ਕੀਤੀ ਸੀ ਵੀ ਇਹ ਤਰੀਕੇ ਸਾਰਿਆਂ ਨੂੰ ਅਪਣਾ ਲੈਣੇ ਚਾਹੀਦੇ ਆ। ਮੈਂ ਇਹ ਗੱਲ ਕਹਿਣਾ ਵੀ ਭਾਵੇਂ ਕੋਈ ਤੰਦਰੁਸਤ ਆ, ਉਹਨੂੰ ਵੀ ਚਾਹੀਦਾ ਵੀ ਭਾਈ ਉਹ ਆਹ ਚੀਜ਼ਾਂ ਬਿਲਕੁਲ ਨਾ ਕਰੇ, ਵੀ ਜੇ ਆਹ ਚੀਜ਼ਾਂ ਮੈਂ ਖਾਵਾਂ, ਆਹ ਚੀਜ਼ਾਂ ਖਾਵਾਂ, ਬਿਲਕੁਲ ਚਿੱਟੀਆਂ ਚੀਜ਼ਾਂ ਬੰਦ ਕਰ ਦੇਵੇ, ਬਿਲਕੁਲ ਉਹ ਜੀ ਪੱਤੀਆਂ ਖਾਣੀਆਂ ਸ਼ੁਰੂ ਕਰ ਦੇਵੇ, ਗਰਮ ਪਾਣੀ ਹਰ ਕੋਈ ਪੀਆ ਕਰੇ, ਇੱਥੇ ਜੀ ਨਿੰਬੂ ਪਾਣੀ ਹਰ ਕੋਈ ਪੀਆ ਕਰੇ। ਮਾੜੀ ਗੱਲ ਇਹਦੇ ਚ ਕਿਹੜੀ ਹੈ? ਸਵਾਲਾਂ ਦਾ ਸਵਾਲ ਇਹ ਆ, ਜਦੋਂ ਮਾੜੀ ਗੱਲ ਹੈ ਹੀ ਨਹੀਂ ਤੇ ਫਿਰ ਮੁੱਦਾ ਕਿਹੜੀ ਗੱਲ ਦਾ? ਇਹ ਤਾਂ ਐਵੇਂ ਪੜੁੱਲ ਬਣਾਇਆ ਗਿਆ, ਕਿਉਂਕਿ Bharat ਦੇ ਵਿੱਚ ਸਿਵਾਏ ਮੁੱਦੇ ਤੋਂ ਹੋਰ ਕੁਝ ਨਹੀਂਗਾ। ਉਹਦੀ ਲੱਤ ਖਿੱਚ ਲਓ, ਉਹਦੀ ਬਾਂਹ ਫੜ ਲਓ, ਬਸ ਆਹ ਕੁਝ ਚੱਲੀ ਜਾਂਦਾ, ਹੋਰ ਇਸ ਤੋਂ ਇਲਾਵਾ ਕੁਝ ਹੈ ਨਹੀਂਗਾ। ਕੋਈ ਇਹਦੇ 'ਚ ਗਲਤ ਗੱਲ ਨਹੀਂ, ਕਿਸੇ ਤਰ੍ਹਾਂ ਦੀ ਵੀ ਕੋਈ ਮਾੜੀ ਗੱਲ ਨਹੀਂ ਕਹੀ ਗਈ, ਪਰ ਪਤਾ ਨਹੀਂ ਕਿਉਂ ਇਹ ਕੁਝ ਚੱਲੀ ਜਾਂਦਾ, ਆਹ ਕੁਝ ਹੋਈ ਜਾਂਦਾ ਤੇ ਹਾਲੇ ਤੱਕ ਇਹੀ ਗੱਲ ਕਹੀ ਜਾਂਦੇ ਆ, ਸਿੱਧੂ ਮਾਫੀ ਮੰਗੇ, ਸਿੱਧੂ ਮਾਫੀ ਮੰਗੇ, ਸਿੱਧੂ ਨੇ ਗੁੰਮਰਾਹ ਕੀਤਾ, ਸਿੱਧੂ ਨੇ ਗੁੰਮਰਾਹ ਕੀਤਾ, ਉਹਨੇ ਕੁਝ ਨਹੀਂ ਕੀਤਾ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਇੱਕ ਹਰਿਆਣਵੀ ਗਾਇਕ ਹੈ, ਉਹਨੇ ਕਹਿੰਦੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਿਫਤ ਦੇ ਵਿੱਚ ਗੀਤ ਗਾਤਾ ਹੈ ਜੀ, ਤੇ ਜਿਹਨੂੰ ਲੈ ਕੇ ਵਿਵਾਦ ਬਹੁਤ ਹੋ ਗਿਆ।
ਹਾਂ ਬਿਲਕੁਲ ਜੀ, ਇਹਦਾ ਨਾਂ ਹੈਗਾ ਰੌਕੀ ਮਿੱਤਲ। ਰੌਕੀ ਮਿੱਤਲ ਹਰਿਆਣੇ ਦਾ ਗਾਇਕ ਆ, ਜਿਹਨੇ ਕਿ ਸੁਖਬੀਰ ਬਾਦਲ ਦੀ ਸਿਫਤ ਦੇ ਵਿੱਚ ਗੀਤ ਗਾਇਆ। ਉਹਦੇ ਗੀਤ ਤੇ ਮੈਂ ਤੁਹਾਨੂੰ ਬੋਲ ਵੀ ਦੱਸ ਦਿੰਦਾ ਵੀ ਕੀ ਆ, ਕਿਉਂਕਿ ਇਹ ਵੈਸੇ ਪਹਿਲਾਂ ਹੁੰਦਾ ਸੀ ਭਾਜਪਾ ਦੇ ਵਿੱਚ ਤੇ ਹੁਣ ਇਹ ਹੈਗਾ ਕਾਂਗਰਸ ਦੇ ਵਿੱਚ ਇਹ ਗਾਇਕ। ਤੇ ਜਦੋਂ ਇਹ ਭਾਜਪਾ 'ਚ ਸੀ ਉਦੋਂ ਭਾਜਪਾ ਦੀਆਂ ਸਿਫਤਾਂ ਦੇ ਪੁਲ ਬਹੁਤ ਬੰਨੇ, ਤੇ ਜਦੋਂ ਕਾਂਗਰਸ ਦੇ ਵਿੱਚ ਆਇਆ ਤੇ ਕਾਂਗਰਸ ਦੀਆਂ ਸਿਫਤਾਂ ਦੇ ਪੁਲ ਉਹਨੇ ਬੰਨਣੇ ਸ਼ੁਰੂ ਕਰਤੇ। ਤੇ ਅੱਜ ਉਹ ਕਾਂਗਰਸ ਦੇ ਵਿੱਚ ਹੋ ਕੇ ਹੀ ਤੇ Punjab ਦੀ ਰਾਜਨੀਤੀ ਦੀ ਗੱਲ ਕਰਦਿਆਂ ਤੇ ਸੁਖਬੀਰ ਬਾਦਲ ਦੀ ਸਿਫਤ ਦੇ ਪੁਲ ਬੰਨ੍ਹ ਗਿਆ। ਉਹਨੇ ਗਾਇਆ ਜੀ ਕਿ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ, ਔਖੇ ਵੇਲੇ ਛੱਡ ਗਏ ਉਹਨਾਂ ਦੇ ਮਰ ਗਏ ਜ਼ਮੀਰ ਓਏ।
ਇਹ ਜਿਹੜਾ ਗਾਇਕ ਆ ਰੌਕੀ ਮਿੱਤਲ, ਇਹਦਾ ਕੱਲ੍ਹ ਪੱਤਰਕਾਰਾਂ ਨੇ ਗੱਲਬਾਤ ਕੀਤੀ ਆ, ਇੰਟਰਵਿਊ ਕੀਤੀਆਂ। ਉਹ ਕਹਿੰਦਾ ਜੀ ਮੈਂ ਕੋਈ ਪੈਸੇ ਲੈ ਕੇ ਗੀਤ ਨਹੀਂ ਗਾਇਆ, ਨਾ ਮੈਂ ਇਵੇਂ ਗਾਵਾਂ, ਮੇਰੇ ਮਨ ਦੇ ਉੱਤੇ ਜੋ ਅਸਰ ਸੀ, ਜੋ ਮੈਂ ਮਹਿਸੂਸ ਕਰਦਾ, ਉਹਨੂੰ ਮੈਂ ਗੀਤ ਰਾਹੀਂ ਪੇਸ਼ ਕਰਤਾ। ਉਹ ਕਹਿੰਦਾ ਜੀ ਹਾਲੇ ਤਾਂ ਮੈਂ ਵੱਡੇ ਬਾਦਲ ਸਾਹਿਬ ਦੀ ਸਿਫਤ ਦੇ ਵਿੱਚ ਵੀ ਇੱਕ ਗੀਤ ਗਾ ਰਿਹਾ। ਤੇ ਉਹ ਕਹਿੰਦਾ ਜੀ ਕਿ ਮੈਨੂੰ ਚੰਗਾ ਲੱਗਦਾ ਵੀ ਭਾਈ ਵੱਡੇ ਬਾਦਲ ਸਾਹਿਬ ਦਾ ਕੰਮ ਕਰਨ ਦਾ ਤਰੀਕਾ ਮੈਨੂੰ ਬਹੁਤ ਵਧੀਆ ਲੱਗਦਾ ਸੀ, ਸੁਖਬੀਰ ਸਿੰਘ ਬਾਦਲ ਦੇ ਨਾਲ ਜ਼ਿਆਦਤੀ ਹੋ ਰਹੀ ਆ, ਮੈਂ ਇਸ ਗੱਲ ਨੂੰ ਮਹਿਸੂਸ ਕਰਦਾ ਹੈਗਾ। ਸੋ ਉਹਨਾਂ ਨੇ ਇਹ ਗੱਲ ਆਖੀ ਆ। ਤੇ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ ਗਾਣਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ, ਮੈਨੂੰ ਲੱਗਦਾ ਵੀ ਚਿਰਾਂ ਬਾਅਦ ਸੁਖਬੀਰ ਬਾਦਲ ਦੇ ਪੱਖ ਦੇ ਵਿੱਚ ਕੋਈ ਗੱਲ ਇਵੇਂ ਗਈ ਆ, ਕਿਉਂਕਿ ਸੁਖਬੀਰ ਬਾਦਲ ਦੇ ਪੱਖ ਦੇ ਵਿੱਚ ਇਵੇਂ ਗੱਲਾਂ ਜਾਂਦੀਆਂ ਨਹੀਂ ਹੁੰਦੀਆਂ ਪਿਛਲੇ ਲੰਮੇ ਸਮੇਂ ਤੋਂ, ਪਰ ਹੁਣ ਉਹਨਾਂ ਦੇ ਪੱਖ ਦੇ ਵਿੱਚ ਇਹ ਗੱਲ ਜ਼ਰੂਰ ਗਈ ਆ, ਕਿਉਂਕਿ ਇਹੋ ਜਿਹੇ ਗਾਣੇ ਜਿਹੜੇ ਉਹ ਚੋਣਾਂ ਦੇ ਮੌਕੇ ਆਉਂਦੇ ਹੁੰਦੇ ਆ। ਉਹ ਮੌਕੇ ਤੇ ਆਉਂਦੇ ਹੁੰਦੇ ਵੀ ਭਾਈ ਫਲਾਣੇ ਨੇ ਫਲਾਣੇ ਦੀ ਸਿਫਤ ਦੇ ਵਿੱਚ ਗੀਤ ਗਾਤਾ, ਫਲਾਣੀ ਪਾਰਟੀ ਦੀ ਸਿਫਤ ਦੇ ਵਿੱਚ ਫਲਾਣੇ ਗਾਇਕ ਤੋਂ ਗੀਤ ਗਵਾਇਆ ਗਿਆ। ਪਰ ਭਾਈ ਸਵਾ ਦੋ ਸਾਲ ਪਹਿਲਾਂ ਹੀ ਇਹ ਗੀਤ ਆ ਜਿਹੜਾ ਸੁਖਬੀਰ ਦੀ ਸਿਫਤ ਦੇ ਵਿੱਚ ਆ ਗਿਆ। ਉੱਦਾਂ ਦੋ ਦਸੰਬਰ ਨੂੰ ਸੁਖਬੀਰ ਬਾਦਲ ਦੇ ਬਾਰੇ ਕੋਈ ਮਹੱਤਵਪੂਰਨ ਫੈਸਲਾ ਆਊਗਾ। ਇਹ ਫੈਸਲਾ ਜਿਹੜਾ ਉਹ ਕਿਹੜੇ ਪ੍ਰਸੰਗ ਦੇ ਵਿੱਚ ਹੋਊਗਾ ਇਹ ਸਮਾਂ ਬਿਆਨ ਕਰੂਗਾ, ਪਰ ਪਤਾ ਲੱਗਾ ਜੀ ਕਿ ਦੋ ਤਰੀਕ ਨੂੰ, ਯਾਨੀ ਕਿ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਸੁਖਬੀਰ ਬਾਦਲ ਦੇ ਬਾਰੇ ਤੇ ਅਕਾਲੀ ਦਲ ਦੇ ਸਾਬਕਾ ਮੰਤਰੀਆਂ ਦੇ ਬਾਰੇ ਕੋਈ ਫੈਸਲਾ ਸੁਣਾਉਣਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹੁਣ ਕਹਿੰਦੇ ਵੀ ਸਾਰੀਆਂ ਸਿਆਸੀ ਪਾਰਟੀਆਂ ਦਾ ਧਿਆਨ ਜਿਹੜਾ ਉਹ ਨਿਗਮ ਚੋਣਾਂ ਵੱਲ ਹੋ ਗਿਆ ਜੀ।
ਹਾਂ ਬਿਲਕੁਲ ਜੀ, ਦੇਖੋ ਅੱਗੇ ਵੀ ਮੈਂ ਕਹਿੰਦਾ ਹੁੰਦਾ ਵੀ Punjab ਦੇ ਜੰਮਿਆਂ ਨੂੰ ਹੁਣ ਤਾਂ ਭਾਈ ਨਿੱਤ ਹੀ ਚੋਣਾਂ, ਹੋਰ ਤਾਂ ਕੁਛ ਹੈ ਨਹੀਂਗਾ। ਆਹ ਜਿਹੜੀਆਂ ਜ਼ਿਮਨੀ ਚੋਣਾਂ ਗਈਆਂ ਤੇ ਨਿਗਮ ਦੀਆਂ ਚੋਣਾਂ ਆ ਗਈਆਂ, ਜਦੋਂ ਇਹ ਜਾਣਗੀਆਂ ਕੋਈ ਨਾ ਕੋਈ ਹੋਰ ਚੋਣ ਆ ਜਾਊਗੀ, ਬਸ ਆਹ ਕੁਝ ਹੀ ਸਾਡੇ ਪੇਟੇ ਪਿਆ ਰਹਿਣਾ। ਤੇ ਆਹ ਭਾਈ ਹੁਣ ਬਸ ਵਾਰੀ ਆਈ ਲਓ, ਨਿਗਮ ਚੋਣਾਂ ਜਿਹੜੀਆਂ ਉਹ ਮੇਰਾ ਖਿਆਲ ਆ ਵੀ ਦਸੰਬਰ ਦੇ ਆਖਰੀ ਹਫ਼ਤੇ ਦੇ ਵਿੱਚ ਹੋ ਜਾਣੀਆਂ, ਕਿਉਂਕਿ ਸਰਕਾਰ ਨੇ ਅਦਾਲਤ ਦੇ ਵਿੱਚ ਇਹ ਗੱਲ ਕਹੀ ਸੀ ਕਿ ਭਾਈ ਨਿਗਮ ਚੋਣਾਂ ਨੇ ਜਿਹੜੀਆਂ ਉਹ ਅਸੀਂ ਦਸੰਬਰ ਦੇ ਅੰਤਲੇ ਦਿਨਾਂ ਦੇ ਵਿੱਚ ਕਰਾ ਲਾਂਗੇ, ਤੇ ਜੇ ਅੰਤਲੇ ਦਿਨਾਂ ਦੇ ਵਿੱਚ ਕਰਾਉਣਗੇ ਤਾਂ ਫਿਰ ਤਾਂ ਭਾਈ ਆਖਰੀ ਹਫ਼ਤਾ ਜਾਂ ਉਸ ਤੋਂ ਪਹਿਲਾ ਹਫ਼ਤਾ ਹੋਊਗਾ। ਸੋ ਇਹ ਨਿਗਮ ਚੋਣਾਂ ਜਿਹੜੀਆਂ ਉਹ ਸਿਰ ਦੇ ਉੱਤੇ ਆਈਆਂ ਲਓ। ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ ਜਾਂ ਬੀਜੇਪੀ, ਸਾਰੀਆਂ ਸਿਆਸੀ ਧਿਰਾਂ ਇੱਕੋ ਗੱਲ ਕਹੀ ਜਾਂਦੀਆਂ ਕਿ ਭਾਈ ਇਹਨਾਂ ਚੋਣਾਂ 'ਚ ਜਿੱਤ ਅਸੀਂ ਹਾਸਲ ਕਰਾਂਗੇ, ਅਸੀਂ ਕਰਾਂਗੇ, ਅਸੀਂ ਕਰਾਂਗੇ, ਅਸੀਂ ਕਰਾਂਗੇ। ਤੇ ਆਹ ਲਓ ਜੀ ਹੁਣ ਸਭ ਦੇ ਸਾਹਮਣੇ ਸਾਰਾ ਕੁਝ ਆ ਗਿਆ। ਲਓ ਹੁਣ ਇਹ ਚੋਣਾਂ ਜਿਹੜੀਆਂ ਉਹ ਭਾਈ ਸਿਰ ਦੇ ਉੱਤੇ ਆ ਗਈਆਂ, ਤੇ ਬੀਜੇਪੀ ਇਹ ਗੱਲ ਕਹਿੰਦੀ ਵੀ ਭਾਈ ਐਤਕੀ ਅਸੀਂ ਚਮਤਕਾਰ ਕਰਕੇ ਦਿਖਾ ਦਿਆਂਗੇ, ਦੂਜੀਆਂ ਧਿਰਾਂ ਕਹਿੰਦੀਆਂ ਭਾਈ ਅਸੀਂ ਚਮਤਕਾਰ ਕਰਕੇ ਦਿਖਾ ਦਾਂਗੇ। ਇਹ ਚਮਤਕਾਰ ਜਿਹੋ ਜਿਹੇ ਮਰਜ਼ੀ ਹੋਣ, ਜਿਵੇਂ ਮਰਜ਼ੀ ਹੋਣ, ਬੇਨਤੀ ਸਿਰਫ ਇੱਕੋ ਆ ਵੀ ਇਹਨਾਂ ਚਮਤਕਾਰਾਂ ਦੇ ਚੱਕਰ ਦੇ ਵਿੱਚ ਫਿਰ ਉਹ ਲੋਕਾਂ ਦੇ ਫੇਰ ਵਿੱਚ ਰੌਲੇ ਨਾ ਪੈ ਜਾਣ, ਕਿਉਂਕਿ ਸਾਡੀਆਂ ਜਿਹੜੀਆਂ ਚੋਣਾਂ ਇਹ ਆਮ ਚੋਣਾਂ ਵਰਗੀਆਂ ਨਹੀਂ ਨਾ ਹੁੰਦੀਆਂ, ਇਹ ਜੂਤ ਪਤਾਣ, ਪਰਚੋ ਪਰਚੀ, ਛਿੱਤਰੋ ਛਿੱਤਰੀ, ਲਹੂ ਲੁਹਾਨ ਵਾਲੀਆਂ ਚੋਣਾਂ ਹੁੰਦੀਆਂ ਬਹੁਤੀ ਵਾਰ। ਸੋ ਭਾਈ ਜਿਹੜੀ ਮਰਜ਼ੀ ਪਾਰਟੀ ਜਿੱਤੇ, ਜਿਹਦੇ ਮਰਜ਼ੀ ਮੇਅਰ ਬਣਨ, ਜਿਹਦੇ ਮਰਜ਼ੀ ਕੌਂਸਲਰ ਬਣਨ, ਇਹ ਗੱਲ ਤਾਂ ਆਪਾਂ ਜਾਣਦੇ ਵੀ ਭਾਈ ਚੰਗੀ ਗੱਲ ਆ ਵੀ ਚਲੋ ਬਣਨਗੇ ਤਾਂ, ਪਰ ਇਹ ਆ ਵੀ ਭਾਈ ਇਹਨਾਂ ਦੇ ਵਿੱਚ ਜਿੱਤ ਹਾਸਲ ਕਰਨ ਦੇ ਲਈ ਨੈਤਿਕਤਾ ਨੂੰ ਛਿੱਕੇ ਤੇ ਨਾ ਟੰਗਿਆ ਜਾਵੇ, ਇਸ ਗੱਲ ਦੀ ਬੇਨਤੀ ਹੈ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਦਿੱਲੀ ਮੈਟਰੋ ਸਟੇਸ਼ਨ ਦੀ। ਕਹਿੰਦੇ ਅੰਮ੍ਰਿ- ਇੱਕ ਅੰਮ੍ਰਿਤਧਾਰੀ ਸਿੱਖ ਨੂੰ ਦਿੱਲੀ ਮੈਟਰੋ ਸਟੇਸ਼ਨ ਤੇ ਰੋਕਿਆ ਜੀ, ਕਿਉਂ?
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਨਾ ਇਹ ਸਮੇਂ-ਸਮੇਂ ਦੇ ਉੱਤੇ ਥੋੜ੍ਹੇ ਕੁ ਸਮੇਂ ਬਾਅਦ ਕੁਝ ਨਾ ਕੁਝ ਇਹੋ ਜਿਹਾ ਆਉਂਦਾ ਜਿਹਦੇ ਕਰਕੇ ਹੈਰਾਨੀ ਹੁੰਦੀ ਆ। ਸਮੇਂ-ਸਮੇਂ ਦੇ ਉੱਤੇ ਇਹੋ ਜਿਹਾ ਕੁਝ ਨਾ ਕੁਝ ਹੋ ਜਾਂਦਾ ਜਿਹਦੇ ਕਰਕੇ ਲੋਕਾਂ ਦੇ ਵਿੱਚ ਗੁੱਸੇ ਦੀ ਭਾਵਨਾ ਪੈਦਾ ਹੁੰਦੀ ਆ। ਹੁਣ ਵੀ ਇਹੋ ਜਿਹੀ ਖਬਰ ਆਈ ਆ, ਦਿੱਲੀ ਦੇ ਝਿਲਮਿਲ ਮੈਟਰੋ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਕਿਰਪਾਨ ਸਮੇਤ ਅੰਦਰ ਜਾਣ ਤੋਂ ਰੋਕਣ ਦੀ ਘਟਨਾ ਦਾ ਹੁਣ ਨੋਟਿਸ ਲਿਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਤੇ ਉਹਨਾਂ ਨੇ ਦੇਸ਼ ਦੇ ਸੰਵਿਧਾਨਕ ਹੱਕਾਂ ਨੂੰ ਉਲੰਘਣਾ ਕਰਾਰ ਦਿੱਤਾ ਹੈਗਾ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਾਨੂੰ ਇਹ ਗੱਲ ਜਾਣ ਕੇ ਬੜਾ ਦੁੱਖ ਹੋਇਆ ਵੀ ਭਾਈ ਕਿਸ ਤਰੀਕੇ ਦੇ ਨਾਲ ਆਹ ਕੁਝ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਵੀ ਬੜੀ ਵਾਰ ਹੋਇਆ, ਕਦੇ ਕੋਈ ਏਅਰਪੋਰਟ ਤੇ ਜਾਂਦਾ ਤੇ ਜਿਵੇਂ ਡੋਮੈਸਟਿਕ ਏਅਰਲਾਈਨ ਦੇ ਵਿੱਚ ਸਫ਼ਰ ਕਰਨਾ ਹੋਵੇ ਤੇ ਫਿਰ ਪਤਾ ਲੱਗਦਾ ਜੀ ਕਿ ਉੱਥੇ ਕਹਿੰਦੇ ਜੀ ਕਿਰਪਾਨ ਪਾ ਕੇ ਨਹੀਂ ਜਾ ਸਕਦੇ, ਕਦੇ ਕੁਛ ਤੇ ਕਦੇ ਕੁਛ, ਕਦੇ ਕੁਛ ਤੇ ਕਦੇ ਕੁਛ, ਇੱਦਾਂ ਦੇ ਵੇਰਵੇ ਆਉਂਦੇ ਆ। ਜਦ ਕਿ ਨਿਯਮਾਂ ਦੇ ਮੁਤਾਬਕ ਜੇਕਰ ਛੇ ਇੰਚ ਤੋਂ ਛੋਟੀ ਕਿਰਪਾਨ ਪਹਿਨੀ ਹੋਈ ਹੈ ਸਿੱਖ ਨੇ ਤਾਂ ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਉਹਨੂੰ ਸਫ਼ਰ ਕਰਨ ਦੀ ਪੂਰੀ ਪੂਰੀ ਇਜਾਜ਼ਤ ਹੈਗੀ ਆ, ਪਰ ਨਾ ਇੱਥੇ ਮੰਨਿਆ ਨਹੀਂ ਜਾਂਦਾ। ਸੋ ਗ੍ਰਹਿ ਵਿਭਾਗ ਤੇ ਦਿੱਲੀ ਸਰਕਾਰ ਨੂੰ ਸਿੱਖਾਂ ਦੇ ਹੱਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਐਡਵੋਕੇਟ ਧਾਮੀ ਸਾਹਿਬ ਨੇ ਅਪੀਲ ਕੀਤੀ ਆ। ਤੁਹਾਨੂੰ ਚੇਤੇ ਹੋਣਾ ਵੀ ਇਹ ਕੁਝ ਕੁ ਵਰ੍ਹੇ ਪਹਿਲਾਂ ਦੀ ਗੱਲ ਹੈ ਜਦੋਂ ਡੱਲੇਵਾਲ ਸਾਹਿਬ ਤੇ ਕੁਝ ਕੁ ਹੋਰ ਕਿਸਾਨ ਆਗੂ ਤਾਮਿਲਨਾਡੂ ਵੱਲ ਚੱਲੇ ਸੀਗੇ, ਇਸ ਕਰਕੇ ਵੀ ਉੱਥੇ ਮਹਾਪੰਚਾਇਤ ਸੀ, ਕਿਸਾਨ ਮਹਾਪੰਚਾਇਤ। ਉਹਨਾਂ ਨੇ ਤਾਮਿਲਨਾਡੂ ਵੱਲ ਜਾਣਾ ਸੀ ਦਿੱਲੀ ਦੇ ਏਅਰਪੋਰਟ ਤੋਂ, ਤੇ ਉਹਨਾਂ ਨੇ ਮੈਨੂੰ ਪਤਾ ਲੱਗਾ ਜੀ ਕਿ ਬੋਰਡਿੰਗ ਪਾਸ ਵੀ ਲੈ ਲਏ ਸੀ। ਬੋਰਡਿੰਗ ਪਾਸ ਹੱਥਾਂ ਦੇ ਹੱਥਾਂ ਦੇ ਵਿੱਚ ਸੀ। ਜਦੋਂ ਸਿਕਿਉਰਿਟੀ ਚੈੱਕ ਤੋਂ ਲੰਘਣ ਲੱਗੇ ਉਹ ਕਹਿੰਦੇ ਵੀ ਵਾਪਸ ਚਲੇ ਜਾਓ, ਜਾਂ ਤਾਂ ਆਪਦੀ ਕਿਰਪਾਨ ਲਾਹ ਕੇ ਆਓ ਤੇ ਜਾਂ ਤੁਸੀਂ ਸਫ਼ਰ ਨਹੀਂ ਕਰ ਸਕਦੇ। ਫਿਰ ਉਹਨਾਂ ਨੇ ਸਫ਼ਰ ਨਹੀਂ ਸੀ ਕੀਤਾ ਤਿੰਨਾਂ ਕਿਸਾਨ ਆਗੂਆਂ ਨੇ, ਉਹ ਵਾਪਸ ਆ ਗਏ ਸੀ। ਮਤਲਬ ਇਹ ਆ ਵੀ ਭਾਈ ਜਦੋਂ ਨਿਯਮਾਂ ਦੇ ਵਿੱਚ ਇਹ ਆ ਵੀ ਛੇ ਇੰਚ ਤੋਂ ਛੋਟੀ ਕਿਰਪਾਨ ਪਾ ਸਕਦੇ ਆ, ਪਰ ਕਦੇ ਕਿਸੇ ਨੂੰ ਪੇਪਰ ਦੇਣ ਤੋਂ ਰੋਕ ਲਿਆ, ਕਦੇ ਕਿਸੇ ਨੂੰ ਮੈਟਰੋ 'ਚ ਚੜ੍ਹਨ ਤੋਂ ਰੋਕ ਲਿਆ, ਕਦੇ ਕਿਸੇ ਨੂੰ ਜਹਾਜ਼ 'ਚ ਬਹਿਣ ਤੋਂ ਰੋਕ ਲਿਆ, ਬਸ ਆਹ ਕੁਛ ਚੱਲੀ ਜਾਂਦਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਦੇ ਜਿਹੜੇ ਨਵੇਂ ਵਿਧਾਇਕ ਹੈ ਉਹ ਵੀ ਕਹਿੰਦੇ ਦੋ ਤਰੀਕ ਨੂੰ ਸਹੁੰ ਚੁੱਕਣਗੇ ਜੀ।
ਹਾਂ ਬਿਲਕੁਲ ਜੀ ਬਿਲਕੁਲ, Punjab ਦੇ ਨਵੇਂ ਵਿਧਾਇਕ ਆ ਜਿਹੜੇ ਉਹ ਦੋ ਤਰੀਕ ਨੂੰ ਸਹੁੰ ਚੁੱਕਣਗੇ, ਇਹ ਵੇਰਵਾ ਆਇਆ। Punjab ਦੇ ਨਵੇਂ ਵਿਧਾਇਕਾਂ ਨੇ ਤਿਆਰੀ ਪੂਰੀ ਖਿੱਚ ਲਈ ਹੈ। ਦੇਖੋ ਚਾਅ ਹੁੰਦਾ, ਐਮ ਐਲ ਏ ਬਣਨ ਦਾ ਚਾਅ ਕਿਹਨੂੰ ਨਹੀਂ ਹੁੰਦਾ, ਤੇ Punjab ਦੇ ਨਵੇਂ ਵਿਧਾਇਕਾਂ ਦੇ ਵੱਲੋਂ ਹੁਣ ਤਿਆਰੀ ਖਿੱਚ ਲਈ ਗਈ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਐਤਕੀ ਤਿੰਨ ਜਿੱਤੇ ਆ ਆਪ ਦੇ ਤੇ ਇੱਕ ਜਿੱਤਿਆ ਕਾਂਗਰਸ ਦਾ, ਉਹਦੇ ਕਰਕੇ ਕਾਂਗਰਸ ਮਸੋਸੀ ਜੀ ਵੀ ਹੱਸੀ ਜਾਂਦੀ ਆ ਤੇ ਆਮ ਆਦਮੀ ਪਾਰਟੀ ਪੁੱਠੀਆਂ ਛਾਲਾਂ ਮਾਰਦੀ, ਕਹਿੰਦੀ ਵੀ ਸਾਡੇ ਵਰਗਾ ਕੌਣ ਆ। ਸੋ ਇਹ ਆ ਜੀ ਵੇਰਵੇ। ਪਰ ਵੇਹਨੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ, ਆਪੋ ਆਪਣੇ ਹਲਕੇ ਦੇ ਵਿੱਚ ਕਿੰਨੇ ਕੁ ਸਫਲ ਸਾਬਤ ਹੁੰਦੇ ਆ, ਕੀ ਜਲਵਾ ਪੇਸ਼ ਕਰਦੇ ਆ। ਉੱਦਾਂ ਭਾਈ ਇਹਨਾਂ ਦੇ ਵੱਲੋਂ ਹੁਣ ਦੋ ਤਰੀਕ ਨੂੰ ਸਹੁੰ ਚੁੱਕੀ ਜਾਊਗੀ ਤੇ ਪਤਾ ਇਹ ਲੱਗਾ ਵੀ ਭਾਈ ਦੋ ਤਰੀਕ ਨੂੰ ਵਿਧਾਨ ਸਭਾ ਦੇ ਵਿੱਚ ਜਾ ਕੇ ਇਹਨਾਂ ਨੇ ਸਹੁੰ ਚੁੱਕਣੀ ਆ। Punjab ਵਿਧਾਨ ਸਭਾ ਦੇ ਸਪੀਕਰ ਨੇ ਜਿਹੜੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਵੱਲੋਂ ਸਹੁੰ ਚੁਕਾਈ ਜਾਊਗੀ ਨਵੇਂ ਵਿਧਾਇਕਾਂ ਨੂੰ।
ਜੀ ਟਹਿਣਾ ਸਾਹਿਬ, ਹੇਮੰਤ ਸੋਰੇਨ ਕਹਿੰਦੇ ਚੌਥੀ ਵਾਰ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਲਈ ਹੈ ਜੀ ਉਹਨਾਂ ਨੇ ਵੀ।
ਬਿਲਕੁਲ ਜੀ ਬਿਲਕੁਲ, ਹੇਮੰਤ ਸੋਰੇਨ ਨੇ ਚੌਥੀ ਵਾਰ ਸਹੁੰ ਚੁੱਕ ਲਈ ਆ। ਇਹਨਾਂ ਨੇ ਚੌਥੀ ਵਾਰ ਮੁੱਖ ਮੰਤਰੀ ਬਣਨ 'ਚ ਸਫਲਤਾ ਹਾਸਲ ਕੀਤੀ ਆ। ਐਤਕੀ ਝਾਰਖੰਡ ਦੇ ਵਿੱਚ ਆਪਾਂ ਜਾਣਦੇ ਹਾਂ ਕਿ India ਗੱਠਜੋੜ ਦੀ ਸਰਕਾਰ ਆਈ ਆ, ਉਹਦੇ ਵਿੱਚ ਝਾਰਖੰਡ ਮੁਕਤੀ ਮੋਰਚਾ ਨੂੰ ਵੱਧ ਸੀਟਾਂ ਮਿਲੀਆਂ ਤੇ ਕਾਂਗਰਸ ਨੂੰ ਦੂਜੇ ਨੰਬਰ ਤੇ ਸੀਟਾਂ ਰਹੀਆਂ ਤੇ ਬਾਕੀ ਛੋਟੀਆਂ ਵੱਡੀਆਂ ਸਿਆਸੀ ਪਾਰਟੀਆਂ ਨੂੰ ਹੋਰ ਨੰਬਰ ਦੇ ਉੱਤੇ। ਤੇ ਪਤਾ ਲੱਗਾ ਜੀ ਹੇਮੰਤ ਸੋਰੇਨ ਆ ਜਿਹੜੇ, ਉਹਨਾਂ ਦੀ ਸਹੁੰ ਚੁੱਕ ਸਮਾਗਮ ਦੇ ਵਿੱਚ ਰਾਹੁਲ ਗਾਂਧੀ, ਕੇਜਰੀਵਾਲ, ਮਮਤਾ ਬੈਨਰਜੀ ਸਮੇਤ India ਗੱਠਜੋੜ ਦੀਆਂ ਦਸ ਪਾਰਟੀਆਂ ਦੇ ਸੋਲਾਂ ਸਤਾਰਾਂ ਨੇਤਾ ਉੱਥੇ ਹਾਜ਼ਰ ਸੀਗੇ। ਉੱਦਾਂ ਇਹ ਵੀ ਪਤਾ ਲੱਗਾ ਵੀ ਭਾਈ ਇੱਥੇ ਹੋਰ ਕੋਈ ਮੰਤਰੀ ਨੂੰ ਸਹੁੰ ਨਹੀਂ ਚੁਕਾਈ ਗਈ, ਸਿਰਫ ਤੇ ਸਿਰਫ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਹੇਮੰਤ ਸੋਰੇਨ ਨੇ ਸਹੁੰ ਚੁੱਕੀ ਆ। ਮੇਰਾ ਖਿਆਲ ਵੀ ਇੱਕ ਦੋ ਦਿਨਾਂ ਦੇ ਵਿੱਚ ਮੰਤਰੀਆਂ ਦੇ ਨਾਂ ਤੈਅ ਕਰਕੇ ਤੇ ਉਹਨਾਂ ਨੂੰ ਵੀ ਸਹੁੰ ਚੁਕਾ ਦਿੱਤੀ ਜਾਊਗੀ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਹੜੇ ਹੇਮੰਤ ਸੋਰੇਨ ਨੇ ਤੇ ਇਹਨਾਂ ਦੇ ਮੰਤਰੀ ਮੰਡਲ ਦੇ ਵਿੱਚ ਸਾਡੇ ਵੱਧ ਮੰਤਰੀ ਬਣਨ, ਕਾਂਗਰਸ ਇਸ ਗੱਲ ਦੇ ਵਿੱਚ ਵੀ ਥੋੜ੍ਹੀ ਜਿਹੀ ਜ਼ਿੱਦ ਕਰ ਰਹੀ ਆ ਤੇ ਕਹਿੰਦੇ ਵੀ ਭਾਈ ਇਸ ਗੱਲ ਦੇ ਉੱਤੇ ਹਾਲੇ ਸਹਿਮਤੀ ਬਣੀ ਨੀ ਗੀ। ਉੱਦਾਂ ਇੱਕ ਜਾਣਕਾਰੀ ਹੋਰ ਆ ਵੀ ਪ੍ਰਿਯੰਕਾ ਗਾਂਧੀ ਵਾਡਰਾ ਨੇ ਕੱਲ੍ਹ ਲੋਕ ਸਭਾ ਮੈਂਬਰ ਦੇ ਤੌਰ ਦੇ ਉੱਤੇ ਸਹੁੰ ਚੁੱਕ ਲਈ ਆ। ਵਾਇਨਾਡ ਤੋਂ ਆਪਾਂ ਜਾਣਦੇ ਜੀ ਕਿ ਇਹ ਸੰਸਦ ਮੈਂਬਰ ਬਣੇ ਆ, ਪਹਿਲੀ ਵਾਰ ਇਹ ਸੰਸਦ ਮੈਂਬਰ ਬਣੇ ਆ। ਤੇ ਇੱਥੇ ਪਤਾ ਲੱਗਾ ਜੀ ਕਿ ਵੀ ਆਈ ਪੀ ਗੈਲਰੀ ਦੇ ਵਿੱਚ ਤੇ ਇਹਨਾਂ ਨੇ ਬੜੇ ਪਰਿਵਾਰਕ ਮੈਂਬਰ ਤੇ ਹੋਰ ਵੀ ਨੇੜਲੇ ਨਜ਼ਰ ਆਏ ਆ, ਮੱਲਿਕਾਰਜੁਨ ਖੜਗੇ, ਸੋਨੀਆ ਗਾਂਧੀ ਸਮੇਤ ਤੇ ਰਾਜ ਸਭਾ ਤੋਂ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਇੱਥੇ ਮੌਜੂਦ ਸੀਗੀ। ਸੋ ਪਹਿਲੀ ਵਾਰ ਪ੍ਰਿਯੰਕਾ ਗਾਂਧੀ ਵਾਡਰਾ ਨੇ ਸਹੁੰ ਚੁੱਕੀ ਆ। ਇਹ ਪਹਿਲੀ ਵਾਰ ਲੋਕ ਸਭਾ ਦੇ ਮੈਂਬਰ ਬਣੇ ਆ, ਕਿਉਂਕਿ ਰਾਹੁਲ ਗਾਂਧੀ ਨੇ ਇਹ ਸੀਟ ਛੱਡੀ ਸੀ ਤੇ ਇਸ ਕਰਕੇ ਚੁਣੇ ਗਏ ਆ। ਤੇ ਸੰਵਿਧਾਨ ਦੀ ਕਾਪੀ ਇਹਨਾਂ ਨੇ ਹੱਥ ਦੇ ਵਿੱਚ ਫੜ ਕੇ ਤੇ ਸੰਸਦ ਮੈਂਬਰ ਦੇ ਸਹੁੰ ਦੇ ਤੌਰ ਦੇ ਉੱਤੇ ਸਹੁੰ ਚੁੱਕੀ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਅਗਲੀ ਖਬਰ ਜਿਹੜੀ ਹੈ ਉਹ ਵੀ ਦੁੱਖ ਦੇਣ ਵਾਲੀ ਹੈ, ਕਿਉਂਕਿ ਪਹਿਲਾਂ ਤਾਂ ਸਾਡੇ ਲੋਕ ਕੁਝ ਕੁ ਨੌਕਰੀ ਖਾਤਰ ਲੜਦੇ ਨੇ ਤੇ ਬਾਅਦ ਦੇ ਵਿੱਚ ਜਦੋਂ ਨੌਕਰੀ ਮਿਲ ਜਾਂਦੀ ਹੈ ਤੇ ਫਿਰ ਇਹੋ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਕਿ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ। ਆ ਕਹਿੰਦੇ ਤਹਿਸੀਲਦਾਰ ਇੱਕ ਰਿਸ਼ਵਤ ਲੈਂਦਾ ਕਾਬੂ ਕਰ ਲਿਆ ਜੀ ਵਿਜੀਲੈਂਸ ਨੇ।
ਹਾਂ ਬਿਲਕੁਲ ਜੀ, ਦੇਖੋ ਰਿਸ਼ਵਤ ਨਾ ਤਾਂ ਲੋਕਾਂ ਦੇ ਸੁਭਾਅ ਦੇ ਵਿੱਚੋਂ ਗਈ ਆ, ਨਾ ਇੰਨੀ ਛੇਤੀ ਜਾਣੀ ਆ, ਕਿਉਂਕਿ ਇਹ ਕੋਈ ਇਕੱਲੀ ਫਿਰ ਆਪਾਂ ਕਹਿ ਦਿੰਦੇ ਹਾਂ ਆਮ ਤੌਰ ਤੇ ਜੇ ਸਖਤੀ ਵਰਤੀ ਜਾਵੇ ਤਾਂ ਗੱਲ ਇਕੱਲੀ ਸਖਤੀ ਵਰਤਣ ਦੀ ਨਹੀਂ ਹੁੰਦੀ ਕਿਸੇ ਵੀ ਮੁੱਦੇ ਦੇ ਉੱਤੇ। ਗੱਲ ਇਹ ਹੁੰਦੀ ਆ ਕਿ ਤੁਸੀਂ ਜ਼ਿੰਮੇਵਾਰ ਕਿੰਨੇ ਕੁ ਆ, ਤੁਹਾਡੀ ਨੈਤਿਕਤਾ ਕਿੰਨੀ ਕੁ ਆ, ਤੁਸੀਂ ਇਖਲਾਕੀ ਤੌਰ ਦੇ ਉੱਤੇ ਕਿੱਥੇ ਜੇ ਖੜੇ ਆ। ਤੇ ਦੁੱਖ ਇਸ ਗੱਲ ਦਾ ਜੀ ਕਿ Punjab ਦੇ ਲੋਕਾਂ ਦੇ ਇਖਲਾਕ ਮਰ ਗਏ ਆ, Punjab ਦੇ ਲੋਕਾਂ ਦੇ ਇਖਲਾਕ ਜਿਉਂਦੇ ਹੁਣ ਨਹੀਂ ਆ। ਜਿੰਨੀਆਂ ਮਰਜ਼ੀ ਟਾਰਾਂ ਮਾਰੀ ਜਾਈਏ, ਅਸੀਂ ਇੱਦਾਂ ਹਾਂ, ਅਸੀਂ ਇੱਦਾਂ ਹਾਂ, ਅਸੀਂ ਉਹ ਹਾਂ, ਫਲਾਂ ਹਾਂ, ਢੀਂਗ ਹਾਂ, ਵਰਤਮਾਨ ਦੇ ਵਿੱਚ ਕੀ ਹੋ, ਸਵਾਲ ਸਿਰਫ ਇਹ ਆ। ਜੋ ਬੀਤੇ ਦੇ ਵਿੱਚ ਉਹਦੀਆਂ ਹੀ ਨਾ ਟਾਰਾਂ ਮਾਰੀ ਜਾਈਏ ਕਿ ਅਸੀਂ ਐਂ ਵੀ ਕਰਦੇ ਹੁੰਦੇ ਸੀ, ਅਸੀਂ ਆਹ ਵੀ ਕਰਦੇ ਹੁੰਦੇ ਸੀ। ਸਮਾਂ ਬਦਲ ਗਿਆ, ਹਾਲਾਤ ਬਦਲ ਗਏ ਆ। ਸੋ ਇਹ ਵਿਜੀਲੈਂਸ ਦੇ ਵੱਲੋਂ ਵੀਹ ਹਜ਼ਾਰ ਰੁਪਇਆ ਰਿਸ਼ਵਤ ਲੈਂਦਾ ਇੱਕ ਤਹਿਸੀਲਦਾਰ ਮੌਕੇ ਤੇ ਕਾਬੂ ਕੀਤਾ ਗਿਆ। ਤਪਾ ਮੰਡੀ ਦੇ ਵੱਲੋਂ ਇਹ ਖਬਰ ਆਈ ਆ। ਤੇ ਕਮਾਲ ਦੀ ਗੱਲ ਹਰਮਨ ਜੀ ਇਹ ਆ ਵੀ ਜਿਹੜਾ ਰੈਵੀਨਿਊ ਯੂਨੀਅਨ ਆ, ਜਿਹੜੀ ਰੈਵੀਨਿਊ ਪਟਵਾਰ ਯੂਨੀਅਨ ਆਪਾਂ ਜਿਹਨੂੰ ਕਹਿੰਦੇ ਆ, ਉਹਨਾਂ ਨੇ ਇਸ ਗੱਲ ਦੇ ਉੱਤੇ ਹੜਤਾਲ ਕੀਤੀ ਆ।
ਉਹ ਕਹਿੰਦੇ ਜੀ ਕਿ ਸਾਡੇ ਜਿਹੜੇ ਹੈਗੇ ਨੇ ਤਹਿਸੀਲਦਾਰ ਸਾਹਿਬ ਨਾਲ ਧੱਕਾ ਕੀਤਾ ਗਿਆ। ਸੋ ਮਤਲਬ ਇਹ ਹੈ ਜੀ ਕਿ ਰਿਸ਼ਵਤ ਨੂੰ ਸਰਕਾਰੀ ਹੱਕ ਐਲਾਨਿਆ ਜਾਵੇ, ਇਹਦਾ ਮਤਲਬ ਇਹ ਆ। ਜੇ ਰਿਸ਼ਵਤ ਲੈਂਦੇ ਨੂੰ ਕਾਬੂ ਕਰੋਗੇ ਤਾਂ ਫਿਰ ਧਰਨੇ ਲੱਗਣਗੇ, ਫਿਰ ਸਰਕਾਰ ਦੇ ਉੱਤੇ ਦਬਾਅ ਬਣਾਵਾਂਗੇ। ਇਹ ਤੁਹਾਨੂੰ ਚੇਤੇ ਹੋਣਾ ਵੀ ਕੁਝ ਕੁ ਸਾਲ ਪਹਿਲਾਂ ਵੀ ਇੱਕ ਪਟਵਾਰੀ ਨੂੰ ਕਾਬੂ ਕੀਤਾ ਸੀ ਤਾਂ ਪਟਵਾਰੀ ਹੜਤਾਲ ਤੇ ਚਲੇ ਗਏ ਸੀ। ਉਦੋਂ ਸਰਕਾਰ ਨੇ ਕਿਹਾ ਸੀ ਵੀ ਜੇ ਤਾਂ ਡਿਊਟੀ ਤੇ ਆਉਣਾ ਤਾਂ ਆਜੋ, ਨਹੀਂ ਤਾਂ ਨਵਾਂ ਪੂਰ ਤਿਆਰ ਆ, ਫਿਰ ਉਹ ਵਾਪਸ ਵੀ ਆ ਗਏ ਸੀ। ਸੋ ਮੈਂ ਸਾਰਿਆਂ ਨੂੰ ਮਾੜੇ ਨਹੀਂ ਕਹਿੰਦਾ, ਪਰ ਦੇਖੋ ਰਿਸ਼ਵਤ ਲੈਣ ਵਾਲੇ ਪਹਿਲਾਂ ਵੀ ਰਿਸ਼ਵਤ ਲੈਂਦੇ ਸੀ, ਅੱਜ ਵੀ ਲਈ ਜਾਂਦੇ ਆ। ਇਖਲਾਕ ਮਰੇ ਵੇ ਆ, ਲੱਖ ਲੱਖ ਡੇਢ ਡੇਢ ਲੱਖ ਰੁਪਇਆ ਤੁਹਾਡੀ ਤਨਖਾਹ ਰੱਜਦੇ ਫੇਰ ਵੀ ਹੈ ਨਹੀਂ ਜੀ।
ਜੀ ਬਿਲਕੁਲ ਸਹੀ। ਤੇ Punjab ਦਾ ਮੌਸਮ ਕਿਵੇਂ ਹੈ ਜੀ?
ਮੌਸਮ Punjab ਦਾ ਠੀਕ ਹੈ ਜੀ। Punjab ਦੇ ਵਿੱਚ ਦਿਨ ਦੇ ਵੇਲੇ ਧੁੱਪ ਆ ਤੇ ਰਾਤ ਨੂੰ ਠੰਡ ਆ। ਇਸ ਵੇਲੇ ਜਦੋਂ ਮੈਂ ਖਬਰਾਂ ਦੀ ਸਾਂਝ ਪਾ ਰਿਹਾ ਤਾਂ ਕੰਬਲ ਦੀ ਲੋੜ ਆ, ਤੇ ਜਦੋਂ ਦੁਪਹਿਰ ਜਿਹਾ ਹੁੰਦਾ ਤੇ ਉਦੋਂ ਥੋੜ੍ਹੀ ਜਿਹੀ ਪੱਖੇ ਦੀ ਲੋੜ ਹੁੰਦੀ ਆ, ਤੇ ਰਾਤ ਨੂੰ ਕੰਬਲ ਦੀ ਲੋੜ ਪੈਂਦੀ ਆ। ਮੋਟੀ ਰਜਾਈ ਦੀ ਹਲੇ ਕੋਈ ਲੋੜ ਨਹੀਂ ਗੀ, ਤੇ ਦਿਨ ਦੇ ਵੇਲੇ ਪਤਲੀ ਜਿਹੀ ਜੈਕਟ ਦੇ ਨਾਲ ਕੰਮ ਚੱਲ ਜਾਂਦਾ, ਖਾਸ ਕਰਕੇ ਆਥਣ ਤੇ ਸਵੇਰ ਦੇ ਵੇਲੇ, ਦੁਪਹਿਰੇ ਲਾਉਣੀ ਪੈਂਦੀ ਆ। ਮੀਂਹ ਕਣੀ ਦੀ ਹਲੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਸੰਭਾਵਨਾ ਕੋਈ ਨਹੀਂ, ਤੇ Punjab ਦੇ ਵਿੱਚ ਜਿਹੋ ਜਿਹੀ ਠੰਡ ਪੈਣੀ ਚਾਹੀਦੀ ਉਹੋ ਜਿਹੀ ਠੰਡ ਹੈ ਨਹੀਂ ਹਲੇ, ਤੇ ਜਿਹੋ ਜਿਹੀ ਗਰਮੀ ਹੁੰਦੀ ਉਹੋ ਜਿਹੀ ਗਰਮੀ ਹੈ ਨਹੀਂ ਹਲੇ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।